ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ ਚੈਨਲ ਤੇ। ਹਾਜ਼ਰ ਆਪਾਂ ਲੈ ਕੇ ਨਵੀਂ ਵੀਡੀਓ। ਮੈਂ ਠੀਕ ਠਾਕ ਹਾਂ, I hope ਕਿ ਤੁਸੀਂ ਵੀ ਸਾਰੇ ਠੀਕ ਠਾਕ ਹੋਵੋਗੇ। ਤੇ ਅੱਜ ਮੇਰੀ ਛੁੱਟੀ ਸੀ, ਮੈਂ ਘਰੇ ਸੀ, ਬਾਕੀ ਤਾਂ ਸਾਰੇ ਗਏ ਆ ਕੰਮਾਂ ਕਾਰਾਂ ਤੇ, ਬੱਚੇ ਗਏ ਆ ਪੜ੍ਹਨ। ਤੇ ਮੈਂ ਕਿਹਾ ਚਲੋ ਅੱਜ ਆਪਾਂ ਫ੍ਰੀ ਹੋ ਕੇ ਨਾਲ ਤਾਂ ਧੁੱਪੇ ਬਹਿ ਕੇ ਚਾਹ ਪੀਂਦੇ ਹਾਂ, ਧੁੱਪ ਸੇਕਦੇ ਹਾਂ, ਕਿਉਂਕਿ ਕਾਫੀ ਦਿਨਾਂ ਬਾਅਦ। ਤੇ ਅੱਜ ਕੱਲ੍ਹ ਵੀ ਵੈਸੇ ਹੁਣ ਤਾਂ ਧੁੱਪ ਨਿਕਲੀ ਸੀ, ਹਫ਼ਤਾ ਮੀਂਹ ਪੈਂਦਾ ਰਿਹਾ ਲਗਾਤਾਰ ਦਿਨ ਰਾਤ, ਤੇ ਕਾਫੀ ਮੌਸਮ ਖਰਾਬ ਜਿਹਾ ਸੀਗਾ। ਤੇ ਹੁਣ ਕੱਲ੍ਹ ਦੀ ਧੁੱਪ ਨਿਕਲਦੀ ਆ, ਕੱਲ੍ਹ ਤਾਂ ਚਲੋ ਪਤਾ ਨਹੀਂ ਲੱਗਾ ਗਾ ਕੰਮ ਤੇ। ਤੇ ਅੱਜ ਮੇਰੀ ਛੁੱਟੀ ਸੀ, ਮੈਂ ਕਿਹਾ ਆਪਾਂ ਫ੍ਰੀ ਹੋ ਕੇ ਬਾਹਰ ਬਹਿ ਕੇ ਬਾਲਕੋਨੀ 'ਚ ਨਾਲ ਤਾਂ ਚਾਹ ਪੀਂਦੇ ਹਾਂ ਤੇ ਨਾਲੇ ਆਪਾਂ ਦਿੰਦੇ ਹਾਂ ਖੁਸ਼ਖਬਰੀ ਵੀਰਾਂ ਨੂੰ, ਭੈਣਾਂ ਨੂੰ, ਜਿਨ੍ਹਾਂ ਨੇ ਇਟਲੀ ਦੇ ਪੇਪਰ ਭਰੇ ਸੀਗੇ। ਤੇ ਨਾਲੇ ਜਿਹੜੇ ਆਪਾਂ ਨੂੰ ਕਮੈਂਟ ਕਰਕੇ ਕੋਟਾ ਪੁੱਛਦੇ ਹੁੰਦੇ ਸੀ ਵੀ ਇਸ ਵਾਰ ਕੋਟਾ ਕਿੰਨਾ ਵਾ, ਤੇ ਨਾਲੇ ਵੀਰ ਵੀ ਜਿਨ੍ਹਾਂ ਨੇ ਪੇਪਰ ਭਰੇ ਸੀਗੇ ਤੇ ਉਹ ਪੁੱਛਦੇ ਹੁੰਦੇ ਸੀ ਵੀ ਐਤਕੀ ਸੌ ਪਰਸੈਂਟ ਚਾਂਸ ਆ ਬਈ ਪੇਪਰ ਨਿਕਲਣ ਦੇ। ਤੇ ਅੱਜ ਆਪਾਂ ਤੁਹਾਨੂੰ ਦੱਸਦੇ ਹਾਂ ਵੀ ਸੌ ਪਰਸੈਂਟ ਨਹੀਂ, ਇੱਕ ਸੌ ਦਸ ਪਰਸੈਂਟ ਚਾਂਸ ਆ ਜਿਨ੍ਹਾਂ ਵੀਰਾਂ ਨੇ ਪੇਪਰ ਭਰੇ ਆ, ਸਹੀ ਬੰਦੇ ਨੇ ਜਿਨ੍ਹਾਂ ਨੇ ਪੇਪਰ ਭਰੇ ਆ, ਸਾਰੇ ਡਾਕੂਮੈਂਟ ਸਹੀ ਲਾ ਕੇ ਭਰੇ ਆ। ਕਿਉਂਕਿ ਜਿਸ ਹਿਸਾਬ ਨਾਲ ਆਪਾਂ ਰਾਤ ਦੋਨਾਂ ਚੈਨਲਾਂ 'ਤੇ ਤਾਂ ਰਾਤ ਹੀ ਆਪਾਂ ਵੀਡੀਓ ਪਾਤੀ ਸੀਗੀ, ਇਟਾਲੀਅਨ ਬੁਆਏ 'ਤੇ ਅਤੇ ਵਤਨੋਂ ਦੂਰ ਪੰਜਾਬੀ 'ਤੇ, ਕਿਉਂਕਿ ਕੱਲ੍ਹ ਹੀ ਆਪਣੇ ਕੋਲ ਖਬਰ ਆਈ ਆ। ਤੁਹਾਨੂੰ ਪਤਾ ਆਪਣਾ ਇਟਾਲੀਅਨ ਵੋਇਸ ਜਿਹੜੀ ਵੀ ਚੈਨਲ, ਜਿਹੜੀ ਵੀ ਖਬਰ ਆਉਂਦੀ ਹੁੰਦੀ ਹੈ, ਸਭ ਤੋਂ ਪਹਿਲਾਂ ਆਪਣੇ ਉਸ ਚੈਨਲ 'ਤੇ ਇਟਲੀ ਨੇ ਪੇਪਰਾਂ ਨੂੰ ਲੈ ਕੇ ਜਾਂ ਕੋਈ ਵੀ ਇਮੀਗ੍ਰੇਸ਼ਨ ਦੀ ਜਾਂ ਕੋਈ ਇੱਥੋਂ ਦੀ ਜਾਣਕਾਰੀ ਆਪਣੇ ਸਭ ਤੋਂ ਪਹਿਲਾਂ ਉਹ ਚੈਨਲ 'ਤੇ ਆਪਣੇ ਵੀਡੀਓ ਆਉਂਦੀ ਆ। ਅਤੇ ਉਸ ਤੋਂ ਬਾਅਦ ਚਲੋ ਜਦੋਂ ਮੇਰਾ ਟਾਈਮ ਲੱਗਦਾ, ਮੈਂ ਆਪਣੇ ਦੂਸਰੇ ਨਿਊਜ਼ ਚੈਨਲ 'ਤੇ ਪਾ ਦਿੰਦੀ ਹੁੰਦੀ ਹਾਂ। ਅਤੇ ਆਹ ਵਲੋਗਾਂ ਵਾਲੇ ਚੈਨਲ 'ਤੇ ਤਾਂ ਇਸ 'ਤੇ ਤਾਂ ਮੈਂ ਹੁਣ ਚਲੋ ਪਾਉਣ ਲੱਗ ਗਈ ਵੀਡੀਓ ਜਾਣਕਾਰੀ ਵਾਲੀਆਂ, ਕਿਉਂਕਿ ਬਹੁਤ ਵੀਰ ਭੈਣ ਇੱਥੇ ਆਪਣੇ ਨਾਲ ਜੁੜ ਚੁੱਕੇ ਆ ਜਿਨ੍ਹਾਂ ਨੇ ਇਟਲੀ ਆਉਣਾ ਜਾਂ ਜਿਹੜੇ ਆ ਚੁੱਕੇ ਆ ਤਾਂ ਜਾਂ ਜਿਹੜੇ ਆਉਣ ਬਾਰੇ ਸੋਚ ਰਹੇ ਆ। ਅਤੇ ਤਾਂ ਕਰਕੇ ਵੀ ਹੁਣ ਉਹ ਤਾਂ ਆਪਾਂ ਰਾਤ ਹੀ ਉਹ ਚੈਨਲਾਂ 'ਤੇ ਵੀਡੀਓ ਪਾਤੀ ਸੀਗੀ। ਅਤੇ ਹੁਣ ਮੇਰੇ ਮੈਂ ਕਿਹਾ ਚਲੋ ਆਪਾਂ ਇਸ ਚੈਨਲ 'ਤੇ ਵੀ ਦੱਸਦੇ ਹਾਂ ਵੀ ਕੋਟਾ ਕਿੰਨਾ ਸੀਗਾ ਅਤੇ ਕਿੰਨੇ ਪੇਪਰ ਇਸ ਵਾਰ ਭਰੇ ਗਏ ਆ, ਅਤੇ ਵੀ ਜਿਹੜੇ ਚਾਂਸ ਆ ਵੀਰਾਂ ਦੇ ਭੈਣਾਂ ਦੇ ਜਿਨ੍ਹਾਂ ਨੇ ਭਰਾਏ ਆ, ਅਤੇ ਉਹ ਪੂਰੇ ਪੂਰੇ ਚਾਂਸ ਆ ਇਸ ਵਾਰ ਵੀ ਉਹ ਪੇਪਰ ਨਿਕਲਣਗੇ ਅਤੇ ਉਹ ਇਟਲੀ ਆ ਸਕਦੇ ਆ। ਹਾਂਜੀ, ਜੇ ਕੋਟਾ ਕੋਟੇ ਦੀ ਆਪਾਂ ਗੱਲ ਕਰੀਏ ਵੀ ਕੋਟਾ ਤਾਂ ਇਸ ਵਾਰ ਸੀਗਾ ਇੱਕ ਲੱਖ ਨੱਬੇ ਹਜ਼ਾਰ ਕੋਟਾ ਸੀਗਾ, ਜਿਹੜੇ ਇੱਕ ਇੱਕ ਨਵੰਬਰ ਤੋਂ ਲੈ ਕੇ ਤੀਹ ਨਵੰਬਰ ਤੱਕ ਜਿਹੜੀਆਂ ਫਾਈਲਾਂ ਤਿਆਰ ਹੋਈਆਂ ਵਾ, ਅਤੇ ਉਹ ਫਾਈਲਾਂ ਤਿਆਰ ਹੋਈਆਂ, ਕਿਉਂਕਿ ਕੱਲ੍ਹ ਦੀ ਇਹ ਨੌ ਨਵੰਬਰ ਦੀ ਇਹ ਖਬਰ ਆ ਅਤੇ ਕੱਲ੍ਹ ਆਪਣੇ ਕੋਲੇ ਆਈ ਆ, ਕੱਲ੍ਹ ਆਪਾਂ ਪਾਤੀ ਸੀਗੀ, ਸੌਰੀ ਜੀ, ਨੌ ਦਸੰਬਰ ਦੀ। ਅਤੇ ਜਿਹੜਾ ਪੇਪਰ ਤਿਆਰ ਹੋਇਆ, ਫਾਈਲਾਂ ਤਿਆਰ ਹੋਈਆਂ, ਉਹ ਹੋਈਆਂ ਇੱਕ ਲੱਖ ਅੱਸੀ ਹਜ਼ਾਰ ਬਾਰਾਂ ਫਾਈਲਾਂ। ਕੋਟੇ ਨਾਲੋਂ ਵੀ ਬਹੁਤ ਘੱਟ ਫਾਈਲਾਂ ਤਿਆਰ ਹੋਈਆਂ ਵਾ। ਅਤੇ ਤਾਂ ਕਰਕੇ ਵੀ ਜਿਹੜੇ ਪੈ ਚਾਂਸ ਆ ਪੂਰੇ ਪੂਰੇ ਆ ਐਤਕੀ ਵੀ ਵੀਰਾਂ ਦੇ ਭੈਣਾਂ ਦੇ ਜਿਨ੍ਹਾਂ ਦੇ ਪੇਪਰ ਭਰੇ ਆ, ਕਿਉਂਕਿ ਪਿਛਲੀ ਵਾਰ ਜੇ ਕੋਟੇ ਤੋਂ ਬਹੁਤ ਜ਼ਿਆਦਾ ਘੱਟ ਤਾਂ ਕੀ, ਐਤਕੀ ਤਾਂ ਤਿਹੱਤਰ ਪਰਸੈਂਟ ਗ੍ਰਾਫਟ ਨਾਲ ਪੇਪਰ ਭਰੇ ਗਏ ਆ। ਅਤੇ ਅਗਲੇ ਪਿਛਲੇ ਸਾਲਾਂ ਦੀ ਆਪਾਂ ਗੱਲ ਕਰੀਏ ਤਾਂ ਜਿੱਥੇ ਕਿ ਦੋ ਹਜ਼ਾਰ ਮੈਨੂੰ ਲੱਗਦਾ ਤੇਈ 'ਚ ਸੀਗਾ ਇੱਕ ਲੱਖ ਛੱਤੀ ਕੁ ਹਜ਼ਾਰ ਕੋਟਾ ਸੀ ਅਤੇ ਫਾਈਲਾਂ ਭਰੀਆਂ ਗਈਆਂ ਸੀ ਛੇ ਲੱਖ, ਛੇ ਲੱਖ ਵੀਰਾਂ ਨੇ ਭੈਣਾਂ ਨੇ ਪੇਪਰ ਭਰਾਏ ਸੀਗੇ। ਅਤੇ ਵੈਸੇ ਉਹ ਨਿਕਲਣੇ ਤਾਂ ਚਲੋ ਉਨੇ ਸੀ ਜਿੰਨੇ ਕੁ ਕੋਟਾ ਹੁੰਦਾ। ਅਤੇ ਉਸ ਤੋਂ ਬਾਅਦ ਜਿਹੜਾ ਦੋ ਹਜ਼ਾਰ ਚੌਵੀ ਵਾਲਾ ਕੋਟਾ ਸੀਗਾ, ਉਹ ਸੀਗਾ ਇੱਕ ਲੱਖ ਕਨੀ ਬਵੰਜਾ ਕੁ ਹਜ਼ਾਰ ਸੀਗਾ ਅਤੇ ਉਹ ਪ ਸੱਤ ਲੱਖ ਦੇ ਨੇੜੇ ਪਹੁੰਚ ਗਈਆਂ ਸੀਗੀਆਂ ਫਾਈਲਾਂ ਵੀ ਜੇ ਭਰਾਈਆਂ। ਤਾਂ ਹੀ ਹੁਣ ਜਿਹੜੇ ਹੁਣ ਵੀਰ ਭੈਣਾਂ ਦੇ ਬਹੁਤ ਕਮੈਂਟ ਆਉਂਦੇ ਆ ਵੀਰਾਂ ਦੇ ਬਈ ਸਾਡੇ ਪੇਪਰ ਨਿਕਲਦੇ ਨਹੀਂ, ਸਾਨੂੰ ਦੋ ਸਾਲ ਹੋ ਗਏ, ਤਿੰਨ ਸਾਲ ਹੋ ਗਏ, ਉਹ ਪੇਪਰ ਜਾਂ ਤਾਂ ਕੋਟੇ ਤੋਂ ਬਾਹਰ ਹੋ ਜਾਂਦੇ ਆ ਅਤੇ ਜਾਂ ਫਿਰ ਹੋ ਜਾਂਦੇ ਸੀਗੇ ਕਿਉਂਕਿ ਕੋਟਾ ਬਹੁਤ ਜ਼ਿਆਦਾ ਹੁੰਦਾ ਸੀਗਾ, ਅਤੇ ਜਾਂ ਕੋਈ ਫਿਰ ਹੋਰ ਕੋਈ ਜਿਵੇਂ ਇਸ ਵਾਰ ਤਾਂ ਵੀ ਮਤਲਬ ਸਖਤਾਈ ਕਰਕੇ ਪਿਛਲੇ ਪੇਪਰਾਂ 'ਚ ਦੋ ਹਜ਼ਾਰ ਚਾਲੀ 'ਤੇ ਬਹੁਤ ਪੇ ਪੇਪਰ ਆ ਜਿਹੜੇ ਇਹਨਾਂ ਨੇ ਚਾਰ ਹਜ਼ਾਰ ਦੇ ਨੇੜੇ ਫਾਈਲਾਂ ਜਿਹੜੀਆਂ ਬਲੋਕ ਕਰਤੀਆਂ, ਵੀ ਉਹ ਸੀਗੇ ਵੀ ਜਿਹੜੇ ਜਾਅਲੀ ਪੇਪਰ ਭਰੇ ਸੀ, ਫੇਕ ਪੇਪਰ ਭਰੇ ਹੋਏ ਸੀਗੇ ਅਤੇ ਉਹਨਾਂ ਨੇ ਫਾਈਲਾਂ ਬਲੋਕ ਕਰਤੀਆਂ। ਅਤੇ ਬਾਕੀ ਜਿਹੜੇ ਨਿਕਲੇ ਸੀ, ਜਿਨ੍ਹਾਂ ਦੇ ਨੂਲੇ ਵਾਸਤੇ ਨਿਕਲੇ ਸੀਗੇ, ਅਤੇ ਉਹ ਉੱਥੋਂ ਜਿਹੜੀ ਅੰਬੈਸੀ ਆ ਉਹ ਰਿਫਿਊਜ਼ਲ ਲਾ ਰਹੀ ਆ, ਵੀਰਾਂ ਨੂੰ ਵੀਜ਼ੇ ਨਹੀਂ ਦੇ ਰਹੀ। ਅਤੇ ਜਿਨ੍ਹਾਂ ਦੇ ਵੀਜ਼ੇ ਲੱਗ ਜੇ ਲੱਗ ਗਏ ਆ, ਉਹਨਾਂ ਨੂੰ ਉੱਥੇ ਚੜ੍ਹਨ ਨਹੀਂ ਦਿੱਤਾ ਜਾ ਰਿਹਾ। ਜਿਹੜੇ ਇੱਧਰ ਆ ਗਏ ਆ ਇਟਲੀ 'ਚ ਅਤੇ ਜਿਹੜੇ ਜਾਅਲੀ ਸੀਗੇ, ਫੇਕ ਪੇਪਰ ਸੀਗੇ ਅਤੇ ਏਜੰਟਾਂ ਨੇ ਭਰੇ ਸੀਗੇ ਹੋਰ ਮਾਲਕਾਂ ਦੀ ਆਈਡੀਆਂ 'ਤੇ ਬਿਨਾਂ ਪੁੱਛੇ, ਅਤੇ ਉਹ ਮਤਲਬ ਇੱਧਰ ਉਹਨਾਂ ਨੂੰ ਐਂਟਰੀ ਨਹੀਂ ਮਿਲ ਰਹੀ, ਫੌਰੀ ਵੀਜ਼ਾ ਮਿਲ ਰਿਹਾ ਅਤੇ ਉਹ ਵਾਪਸ ਜਾ ਰਹੇ ਆ। ਇਹੀ ਕਾਰਨ ਸੀ, ਇਹੀ ਕਾਰਨ ਸੀਗਾ ਕਿ ਇਸ ਵਾਰ ਜਿਹੜਾ ਸਰਕਾਰ ਨੇ ਸਖਤਾਈ ਵਰਤੀ ਸੀ ਬਹੁਤ ਜ਼ਿਆਦਾ ਅਤੇ ਪੇਪਰਾਂ ਨੂੰ ਲੈ ਕੇ ਵੀ ਬਹੁਤ ਸਖਤਾਈ ਸੀਗੀ। ਅਤੇ ਪਹਿਲਾਂ ਵੀ ਆਪਾਂ ਤੁਹਾਨੂੰ ਦੱਸਿਆ ਹੀ ਵੀ ਜਿਹੜੇ ਐਤਕੀ ਡਾਕੂਮੈਂਟ ਇੱਥੇ ਆ ਕੇ ਲੱਗਦੇ ਸੀ, ਘਰ ਦਾ ਪੇਪਰ ਜਾਂ ਹੋਰ, ਉਹ ਇਸ ਵਾਰ ਇਹਨਾਂ ਨੇ ਪਹਿਲਾਂ ਹੀ ਲਾਏ ਸੀਗੇ ਵੀ ਜਿਵੇਂ ਮਾਲਕ ਨੇ ਵੀ ਜਿਹਨੇ ਬੁਲਾਉਣਾ ਵਾ ਹੈ ਨਾ, ਉਹਨੇ ਵੀ ਕਿੱਥੇ ਰੱਖਣਾ ਵਾ ਬੰਦਾ, ਉਹਦੇ ਲਈ ਰਹਿਣ ਲਈ ਘਰ ਦਾ ਘਰ ਹੋਣਾ ਚਾਹੀਦਾ ਵੀ ਜਿੱਥੇ ਉਹਨੇ ਆ ਕੇ ਰਹਿਣਾ, ਉਹਦੇ ਰਹਿਣ ਯੋਗ ਘਰ ਹੋਣਾ ਚਾਹੀਦਾ। ਅਤੇ ਜਾਂ ਫਿਰ ਉਹਦੇ ਲਈ ਕੰਮ ਦੇ ਤਾਂ ਚਲੋ ਅੱਗੇ ਵੀ ਕੰਤਰਾਤੋਂ ਲੱਗਦਾ ਹੀ ਸੀਗਾ ਵੀ ਆ ਕੇ ਇਹ ਕੰਮ ਕਰਨਾ। ਉਸ ਹਿਸਾਬ ਨਾਲ ਸਖਤਾਈ ਦੇ ਕਾਰਨ ਇਸ ਕਰਕੇ ਪੇਪਰ ਆ ਜਿਹੜੇ ਇਸ ਵਾਰ ਬਹੁਤ ਘੱਟ ਭਰੇ ਗਏ ਆ, ਕੋਟੇ ਤੋਂ ਵੀ ਘੱਟ ਭਰੇ ਗਏ। ਤਾਂ ਕਰਕੇ ਇਸ ਵਾਰ ਜਿਹੜੇ ਵੀਰ ਭੈਣਾਂ ਨੇ ਪੇਪਰ ਭਰੇ ਆ, ਉਹਨਾਂ ਦੇ ਪੂਰੇ ਪੂਰੇ ਚਾਂਸ ਹੈਗੇ ਆ। ਇਹਦੇ ਰਹਿੰਦੇ ਤੁਹਾਨੂੰ ਆਪਾਂ ਇਹ ਗੱਲ ਦੱਸਦੇ ਹਾਂ ਵੀ ਜਿਹੜੇ ਘਰਾਂ ਦੇ ਪੇਪਰ ਆ, ਘਰਾਂ ਦੇ ਪੇਪਰਾਂ ਦਾ ਕੋਟਾ ਸੀਗਾ ਸਿਰਫ ਜਿਨ੍ਹਾਂ ਨੇ ਘਰੇ ਵੀ ਆਪਦੇ ਕੰਮ ਕਰਨ ਨੂੰ, ਜਿਵੇਂ ਹੈ ਨਾ ਅਸੀਂ ਦੋਨੋਂ ਜਾਣੇ ਕੰਮ ਕਰਦੇ ਹਾਂ, ਅਸੀਂ ਕਿਸੇ ਦੇ ਪੇਪਰ ਭਰਾ ਦਈਏ ਵੀ ਸਾਨੂੰ ਘਰੇ ਕੰਮ ਕਰਨ ਲਈ ਹੈਲਪਰ ਦੀ ਲੋੜ ਆ, ਵੀ ਆਪਾਂ ਇੰਡੀਆ ਤੋਂ ਮੰਗਵਾ ਸਕਦੇ ਹਾਂ। ਵੀ ਇਸ ਵਾਰ ਜਾਂ ਤਾਂ ਵੀ ਉਸ ਹਿਸਾਬ ਨਾਲ ਪੇਪਰ ਬਹੁਤ ਭਰੇ ਗਏ ਆ, ਉਹ ਕੋਟੇ ਤੋਂ ਜ਼ਿਆਦਾ ਭਰੇ ਗਏ ਆ, ਚਾਲੀ ਪਰਸੈਂਟ ਕੋਟੇ ਤੋਂ ਉਹ ਪੇਪਰ ਜ਼ਿਆਦਾ ਭਰੇ ਗਏ ਆ। ਅਤੇ ਉਹ ਜਿਹੜਾ ਕੋਟਾ ਸੀਗਾ ਸਿਰਫ ਦਸ ਹਜ਼ਾਰ ਕੋਟਾ ਸੀਗਾ ਅਤੇ ਉਹਦੇ ਜਿਹੜੇ ਚਾਂਸ ਆ ਘਰਾਂ ਦੇ ਪੇਪਰ ਭਰੇ ਆ, ਉਹ ਬਹੁਤ ਘੱਟ ਚਾਂਸ ਆ, ਵੀਹ ਕੁ ਪਰਸੈਂਟ ਚਾਂਸ ਆ ਉਹ ਵੀਰ ਭੈਣਾਂ ਦੇ ਬਈ ਜਿਨ੍ਹਾਂ ਨੇ ਭਰਾਏ ਆ ਵੀ ਨਿਕਲਦੇ, ਕਿਉਂਕਿ ਕੋਟਾ ਬਹੁਤ ਜ਼ਿਆਦਾ ਵਾ ਨਾ। ਅਤੇ ਉਹ ਜੇ ਸਹੀ ਵੀ ਕਿਸੇ ਦੇ ਪੇਪਰ ਭਰੇ ਗਏ ਆ, ਸਹੀ ਵੀ ਜੇ ਭਰੇ ਆ ਨਾ, ਸਹੀ ਮਾਲਕ ਨੇ ਜਾਂ ਘਰਦਿਆਂ ਨੇ ਸਾਰੇ ਡਾਕੂਮੈਂਟ ਸਹੀ ਲਾ ਕੇ ਪੇਪਰ ਭਰੇ ਆ, ਉਹ ਵੀ ਫਿਰ ਕੋਟੇ ਦੇ ਹਿਸਾਬ ਨਾਲ ਨਿਕਲਣੇ, ਟਾਈਮ ਦੇ ਹਿਸਾਬ ਨਾਲ ਨਿਕਲਣੇ। ਕਲਿੱਕ ਜਦੋਂ ਹੋਣਗੇ ਵੀ ਜਿੰਨਾ ਟਾਈਮ ਹੋਇਆ, ਜਿਵੇਂ ਨੌ ਵਜੇ ਤੋਂ ਬਾਅਦ ਹੁੰਦਾ ਵਾ, ਮਿੰਟਾਂ ਸਕਿੰਟਾਂ ਦੇ ਵਿੱਚ ਜਿਹੜੇ ਪੇਪਰ ਆ ਜਾਂਦੇ ਆ, ਜਦੋਂ ਕੋਟਾ ਪੂਰਾ ਹੋ ਗਿਆ ਦਸ ਹਜ਼ਾਰ, ਉਹ ਤੋਂ ਬਾਅਦ ਜਿਹੜੇ ਵੀ ਭਰੇ ਗਏ ਉਹ ਨਹੀਂ ਨਿਕਲਣਗੇ। ਜਿੰਨਾ ਕੋਟਾ ਹੋਇਆ ਉਨੇ ਹੀ ਪੇਪਰ ਨਿਕਲਣੇ ਆ।
ਅਤੇ ਤਾਂ ਕਰਕੇ ਵੀ ਉਹ ਪੇਪਰਾਂ ਦੀ ਆਸ ਆ ਜਿਹੜੀ ਬਹੁਤ ਘੱਟ ਆ। ਅਤੇ ਬਾਕੀ ਜਿਹੜੇ ਇਹ ਪੇਪਰ ਆ, ਇਹ ਸਾਲ ਵਾਲੇ ਤਾਂ ਸ਼ਾਇਦ ਤਰੇਹਠ ਹਜ਼ਾਰ ਪੇਪਰ, ਤਰੇਹਠ ਹਜ਼ਾਰ ਭਰਿਆ ਗਿਆ ਵਾ, ਫਾਈਲਾਂ ਤਰੇਹਠ ਹਜ਼ਾਰ ਤਿਆਰ ਹੋਈਆਂ, ਅਤੇ ਜਿਹੜੇ ਹੈਗੇ ਨੌ ਮਹੀਨੇ ਵਾਲੇ ਪੇਪਰ ਆ ਉਹ ਸਤਾਹਠ ਹਜ਼ਾਰ ਆ। ਅਤੇ ਬਾਕੀ ਆਪਾਂ ਜਿਹੜੀ ਪੂਰੀ ਪ੍ਰੂਫ ਸਮੇਤ ਪੂਰੀ ਆਪਾਂ ਜਿਹੜਾ ਲਿੰਕ ਆ ਸਾਰਾ ਕੁਛ ਆਪਾਂ ਜਿਹੜੇ ਦੂਜੇ ਆਪਣੇ ਚੈਨਲ ਆ ਦੋਨੇ, ਉਹਨਾਂ 'ਤੇ ਆਪਾਂ ਉਹ ਵੀਡੀਓ ਪਾਈਆਂ ਹੋਈਆਂ ਰਾਤ ਦੀਆਂ, ਉਹ ਵਧੀਆ ਚੱਲ ਰਹੀਆਂ ਵੀਡੀਓ। ਅਤੇ ਜਿਹੜੇ ਵੀ ਉੱਥੇ ਸ਼ਾਇਦ ਜਿਹੜੇ ਆਪਣੇ ਵੀਰ ਭੈਣ ਆਪਣੇ ਤਿੰਨਾਂ ਚੈਨਲਾਂ ਨਾਲ ਜੁੜੇ ਹੋਏ ਆ, ਸ਼ਾਇਦ ਉਹਨਾਂ ਨੇ ਤਾਂ ਦੇਖ ਲਿਆ ਹੋਣਾ, ਪਤਾ ਲੱਗ ਗਿਆ ਹੋਣਾ। ਅਤੇ ਚੱਲ ਜਿਹੜੇ ਨਹੀਂ ਜੁੜੇ, ਸਿਰਫ ਆਪਣੇ ਇਹ ਚੈਨਲ ਨਾਲ ਹੀ ਜੁੜੇ ਆ, ਅਤੇ ਉਹਨਾਂ ਨੂੰ ਆਪਾਂ ਤਾਂ ਕਰਕੇ ਮੈਂ ਕਿਹਾ ਚਲੋ ਆਪਾਂ ਇਹ ਚੈਨਲ 'ਤੇ ਵੀ ਦੱਸ ਦਿੰਦੇ ਹਾਂ ਤੁਹਾਨੂੰ ਬਈ ਇੰਨਾ ਕੋਟਾ ਸੀਗਾ ਅਤੇ ਇਸ ਵਾਰ ਇੰਨੇ ਪੇਪਰ ਭਰੇ ਗਏ ਆ, ਅਤੇ ਜਿਨ੍ਹਾਂ ਦੇ ਭਰੇ ਆ, ਸਹੀ ਪੇਪਰ ਭਰੇ ਆ, ਵੀ ਉਹਨਾਂ ਦੇ ਜਿਹੜੇ ਆ ਪੂਰੇ ਪੂਰੇ ਚਾਂਸ ਆ। ਹੁਣ ਆਪਾਂ ਦਿੰਦੇ ਹਾਂ ਤੁਹਾਡੇ ਇੱਕ ਅੱਧੇ ਕਮੈਂਟ ਦਾ ਜਵਾਬ। ਅਤੇ ਹਾਂਜੀ ਹਾਂਜੀ ਜਿਹੜੇ ਵੀਰ ਭੈਣ ਆਪਾਂ ਨੂੰ ਕਮੈਂਟ ਕਰਦੇ ਵੀ ਤੁਹਾਡੀ ਜਾਣਕਾਰੀ ਬਹੁਤ ਵਧੀਆ ਹੁੰਦੀ ਆ, ਬਹੁਤ ਵਧੀਆ ਵੀਡੀਓ ਪਾਉਂਦੇ ਜੀ, ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਅਤੇ ਇੱਕ ਆਪਾਂ ਨੂੰ ਉਹਦੇ ਵੀ ਆਵਾਜ਼ ਦੀ ਥੋੜ੍ਹੀ ਜਿਹੀ ਪ੍ਰੋਬਲਮ ਹੁੰਦੀ ਆ, ਤਾਂ ਕਰਕੇ ਆਪਾਂ ਉਹ ਵੀ ਹਾਂਜੀ ਕਰਾਂਗੇ ਆਪਾਂ ਪ੍ਰਬੰਧ। ਸੀਗਾ ਜੀ। ਮੈਂ ਦੀਦੀ ਮੇਰੀ ਜਨਵਰੀ ਦੀ ਅਪੁਆਇੰਟਮੈਂਟ ਆ ਸਾਲ ਵਾਲੇ ਪੇਪਰਾਂ ਦੀ, ਘਰ ਦੇ ਕੰਮ ਦੀ ਆ, ਇੱਥੋਂ ਕਿਹਦਾ ਕੰਮ ਸਿੱਖ ਕੇ ਆਵਾਂ, ਅਤੇ ਵੀ ਤੁਸੀਂ ਉਹ ਦੱਸਿਓ। ਹਾਂਜੀ ਵੀਰ ਜੀ, ਕੰਮ ਤਾਂ ਕੋਈ ਵੀ, ਜੇ ਤਾਂ ਤੁਸੀਂ ਹੁਣ ਖੇਤੀਬਾੜੀ ਦਾ ਕਰਦੇ ਆ ਨਾ, ਕਹਿੰਦੇ ਆ, ਚਲੋ ਉਹ ਵੀ ਠੀਕ ਆ ਹੈ ਨਾ, ਇੱਥੇ ਆ ਕੇ ਵੀ ਮਤਲਬ ਮਿਲ ਜਾਂਦੇ ਆ, ਖੇਤੀਬਾੜੀ ਦੇ ਕੰਮ ਵੀ ਮਿਲ ਜਾਂਦੇ ਆ। ਬਾਕੀ ਤੁਹਾਡੇ ਇਹ ਡਿਪੈਂਡ ਕਰਦਾ ਵੀ ਤੁਸੀਂ ਕਿਹੜੇ ਏਰੀਏ 'ਚ ਆਉਣਾ ਅਤੇ ਉੱਥੇ ਕਿੱਦਾਂ ਦੇ ਕੰਮ ਆ। ਜਿਨ੍ਹਾਂ ਨੇ ਤੁਹਾਡੇ ਪੇਪਰ ਭਰਾਏ ਆ, ਜੇ ਘਰ ਵਾਲੇ ਪੇਪਰ ਭਰਾਏ ਆ, ਸਾਲ ਵਾਲੇ ਪੇਪਰ ਘਰ ਦੇ ਕੰਮ ਵਾਸਤੇ ਭਰਾਏ ਆ, ਵੀ ਜਾਂ ਉਹ ਤੁਹਾਨੂੰ ਘਰੇ ਹੀ ਰੱਖਣਗੇ, ਵੀ ਜਾਂ ਘਰੇ ਕੰਮ ਕਰਨਾ ਤੁਸੀਂ, ਜਾਂ ਫਿਰ ਇਕੱਲੇ ਪੇਪਰ ਹੀ ਭਰਾਏ ਆ, ਤੁਸੀਂ ਕਿਤੇ ਹੋਰ ਕੰਮ ਕਰਨਾ। ਜਿਸ ਏਰੀਏ 'ਚ ਉਹ ਰਹਿੰਦੇ ਉਹਨਾਂ ਨਾਲ ਤੁਸੀਂ ਗੱਲਬਾਤ ਕਰੋ ਵੀ ਇੱਥੇ ਕਿੱਦਾਂ ਦੇ ਕੰਮ ਆ, ਫਿਰ ਉੱਦਾਂ ਦੇ ਕੰਮ ਤੁਸੀਂ ਸਿੱਖ ਕੇ ਆ ਸਕਦੇ ਆ। ਜਾਂ ਕਿ ਜਿਵੇਂ ਆਹ ਮਿਸਤਰੀ ਦਾ ਕੰਮ ਹੋਇਆ ਅਤੇ ਉਸਾਰੀ ਦਾ, ਇਹ ਸਾਰੇ ਕੰਮ ਰੈਸਟੋਰੈਂਟਾਂ ਦੇ ਤਕਰੀਬਨ ਇਹ ਤਾਂ ਸਾਰੇ ਕੰਮ ਹੈਗੇ ਹੈਗੇ ਆ ਨਾ, ਵੀ ਜਿਹੜੇ ਵੀ ਆਪਾਂ ਏਰੀਏ 'ਚ ਹੋਣਾ। ਕਈ ਏਰੀਏ 'ਚ ਜਿਵੇਂ ਹੁਣ ਸਾਡੇ ਵਾਲੀ ਸਾਈਡ ਆ, ਇੱਥੇ ਮਤਲਬ ਸਬਜ਼ੀ ਭਾਜੀ ਦੇ, ਫਰੂਟਾਂ ਦੇ ਕੰਮ ਬਹੁਤ ਘੱਟ ਆ। ਇੱਧਰ ਸਾਡੇ ਵਾਲੇ ਰੈਸਟੋਰੈਂਟ ਆ ਜ਼ਿਆਦਾ ਕੰਮ ਆ, ਮਿਸਤਰੀ ਦੇ ਕੰਮ ਆ, ਅਤੇ ਜਾਂ ਫਿਰ ਆਹ ਘਰਾਂ ਦੇ ਡੋਮੈਸਟਿਕ, ਇਹ ਤਾਂ ਚਲੋ ਹਰੇਕ ਸ਼ਹਿਰ 'ਚ ਹੁੰਦੇ ਹੀ ਆ, ਅਤੇ ਇੱਦਾਂ ਦੇ ਕੰਮ ਜ਼ਿਆਦਾ ਵਾ। ਅਤੇ ਬਾਕੀ ਆਪਾਂ ਤੁਹਾਨੂੰ ਦੱਸਿਆ ਹੀ ਆ ਵੀ ਆਹ ਪਾਰਲਰ ਦੇ ਆ ਜਾਂ ਕੋਈ ਹੋਰ ਕੰਮ ਆ ਹੈ ਨਾ, ਵੀ ਇਹ ਕੰਮ ਵੀ ਇੱਥੇ ਆਪਾਂ ਇੰਨਾ ਨਹੀਂ ਚੱਲਦੇ, ਬਹੁਤ ਘੱਟ ਚੱਲਦੇ ਆ। ਬਾਕੀ ਤੁਸੀਂ ਵੀ ਉਹਨਾਂ ਤੋਂ ਪੁੱਛ ਕੇ ਵੀ ਇੱਥੇ ਕਿਸ ਤਰ੍ਹਾਂ ਦੇ ਕੰਮ ਆ, ਉਹਨਾਂ ਤੋਂ ਪੂਰੀ ਜਾਣਕਾਰੀ ਲੈ ਕੇ ਉਸ ਹਿਸਾਬ ਨਾਲ ਕੰਮ ਸਿੱਖ ਕੇ ਤੁਸੀਂ ਆ ਸਕਦੇ। ਵੈਸੇ ਬਹੁਤ ਵਧੀਆ ਗੱਲ ਆ ਵੀ ਕੰਮ ਸਿੱਖ ਕੇ ਆਉਣਾ ਚਾਹੀਦਾ, ਕਿਉਂਕਿ ਕੋਈ ਵੀ ਆਪਣਾ ਇੱਥੇ ਕੰਮ ਸਿੱਖਿਆ ਵਾ ਉਹ ਆਪਣੇ ਇੱਥੇ ਕੰਮ ਆ ਜਾਂਦਾ ਵਾ। ਜਿਵੇਂ ਉੱਧਰ ਦੀ ਆਪਾਂ ਚਲੋ ਗੱਲ ਕਰਦੇ ਹੁੰਦੇ ਹਾਂ ਹਰੇਕ ਵੀਡੀਓ 'ਚ ਵੀ, ਅਤੇ ਵੀ ਉੱਧਰ ਵੀਰਾਂ ਨੂੰ ਆਪਾਂ ਬਹੁਤ ਕਿਹਾ ਸੀਗਾ ਵੀ ਜਦੋਂ ਪੇਪਰ ਵੀ ਤੁਹਾਡੇ ਨਿਕਲੇ ਆ ਵੀ ਉਦੋਂ ਹੀ ਚਲੋ ਤੁਸੀਂ ਕੋਈ ਆਹ ਕੰਮ ਸਿੱਖ ਲਓ, ਆਹ ਕਰ ਲਓ, ਪਰ ਉਹਨਾਂ ਨੇ ਇੰਨਾ ਗੌਰ ਨਹੀਂ ਕੀਤਾ ਵੀ ਜਿੰਨਾ ਕਰਕੇ ਉਹਨਾਂ ਨੂੰ ਹੁਣ ਪ੍ਰੋਬਲਮ ਆ ਰਹੀ ਆ ਅਤੇ ਹੁਣ ਸੋਚ ਰਹੇ ਆ ਵੀ ਅਸੀਂ ਸਿੱਖਿਆ ਆਉਂਦੇ। ਬਾਕੀ ਬੋਲੀ ਬੋਲੀ ਵੀਰ ਜੀ ਤੁਸੀਂ ਜ਼ਰੂਰ ਸਿੱਖ ਕੇ ਆਇਓ, ਕਿਉਂਕਿ ਬੋਲੀ ਦੀ ਇੱਥੇ ਬਹੁਤ ਜ਼ਿਆਦਾ ਪ੍ਰੋਬਲਮ ਆਉਂਦੀ ਆ, ਹੈ ਨਾ। ਵੀ ਕੋਈ ਵੀ ਆਪਾਂ ਕੰਮ ਕਰਨਾ, ਕਿਤੇ ਵੀ ਜਾਣਾ, ਬੋਲੀ ਆਪਣੇ ਲਈ ਸਭ ਤੋਂ ਜ਼ਰੂਰੀ ਆ। ਕੰਮ ਤਾਂ ਆਪਾਂ ਚਲੋ ਕੋਈ ਵੀ ਆਪਾਂ ਕਰ ਸਕਦੇ ਹਾਂ, ਪੰਜਾਬੀ ਆਪਾਂ ਕੋਈ ਵੀ ਕੰਮ ਹੁੰਦਾ ਆਪਾਂ ਕਰ ਲੈਂਦੇ ਹਾਂ, ਅਤੇ ਪਰ ਬੋਲੀ ਆਉਣੀ ਆਪਾਂ ਨੂੰ ਜ਼ਰੂਰੀ ਆ, ਕਿਉਂਕਿ ਬੋਲੀ ਦੀ ਬਹੁਤ ਪ੍ਰੋਬਲਮ ਆਉਂਦੀ ਆ। ਅਤੇ ਹੁਣ ਉੱਧਰ ਵੀ ਵੀਰ ਇਹੀ ਬਸ ਕਹਿੰਦੇ ਵੀ ਹਾਂ ਅਸੀਂ ਉਦੋਂ ਆਖੇ ਲੱਗ ਜਾਂਦੇ, ਬੋਲੀ ਸਿੱਖ ਲੈਂਦੇ। ਹੁਣ ਕਈ ਜ ਦੁਕਾਨਾਂ 'ਤੇ ਜਾਂਦੇ ਹਾਂ ਜਦੋਂ, ਹੈ ਨਾ, ਉੱਥੇ ਉਹ ਸਭ ਤੋਂ ਪਹਿਲਾਂ ਕਹਿ ਦਿੰਦੇ ਆ ਵੀ ਬੋਲੀ ਆਉਂਦੀ ਆ, ਬੋਲੀ ਆਉਂਦੀ ਆ। ਫਿਰ ਬੋਲੀ ਦੀ ਵਜ੍ਹਾ ਨਾਲ ਜਿਹੜੇ ਵੀਰ ਰਹਿ ਜਾਂਦੇ ਆ, ਫਿਰ ਇੱਦਾਂ ਹੀ ਆ ਜਿਵੇਂ ਉਹਨਾਂ ਨੂੰ ਕੰਮ ਮਿਲ ਗਿਆ ਮਿਸਤਰੀ ਨਾਲ ਜਾਂ ਖੇਤੀਬਾੜੀ ਦਾ, ਇਸ ਤਰ੍ਹਾਂ ਜਾਂਦੇ ਆ। ਜੇ ਕੋਈ ਵੀ ਕੰਮ ਆਪਦਾ ਚੱਜ ਨਾਲ ਵਧੀਆ ਬੋਲੀ ਸਿੱਖੀ ਹੁੰਦੀ ਮਾੜੀ ਮੋਟੀ ਅਤੇ ਬੋਲਣ ਜੋਗੀ, ਅਤੇ ਉਸ ਹਿਸਾਬ ਨਾਲ ਕੰਮ ਆ ਜਿਹੜੇ ਮਿਲ ਜਾਂਦੇ। ਹਾਂਜੀ, ਇੱਕ ਵੀਰ ਦਾ ਕਮੈਂਟ ਸੀ, ਸਿਸਟਰ ਜੀ ਮੇਰੇ ਪੇਪਰ ਅਠਾਰਾਂ ਮਾਰਚ ਵਾਲੇ ਆ ਨਾਪੋਲੀ ਤੋਂ, ਟਾਈਮ ਨੌ ਵੱਜ ਕੇ ਇੱਕ ਮਿੰਟ ਉੱਨੀ ਸੈਕਿੰਡ ਦਾ, ਇਹ ਦੱਸਿਓ ਪਲੀਜ਼ ਕਦੋਂ ਤੱਕ ਨਿਕਲ ਜਾਣਗੇ? ਹਾਂਜੀ ਵੀਰ ਜੀ, ਹੁਣ ਜੇ ਆਪਾਂ ਪੁਰਾਣੇ ਪੇਪਰਾਂ ਦੀ ਗੱਲ ਕਰੀਏ ਹੈ ਨਾ, ਉਹਦੇ ਬਾਰੇ ਤਾਂ ਆਪਾਂ ਹੁਣ ਕੁਛ ਕਹਿ ਨਹੀਂ ਸਕਦੇ, ਕਹਿ ਇਸ ਕਰਕੇ ਨਹੀਂ ਸਕਦੇ ਗੇ ਕਿਉਂਕਿ ਵੀ ਪਿਛਲੀ ਵਾਰ ਤਾਂ ਜਿਹੜੇ ਪੇਪਰ ਸੀ ਸਾਲ ਸਾਲ ਤੋਂ ਬਾਅਦ ਵੀ ਨਿਕਲੀ ਗਏ ਆ। ਬਈ ਜਿਵੇਂ ਜਿਵੇਂ ਵੀ ਚਲੋ ਮਾੜਾ ਮੋਟਾ ਜਿਹਦੇ ਨਿਕਲਦੇ ਵੀ ਸੀ, ਕੋਈ ਬਾਤ ਘਾਟ ਹੁੰਦੀ ਸੀ ਮਾਲਕ ਤੋਂ ਉਹਦੇ ਪੇਪਰ ਮੰਗ ਕੇ ਲੈ ਕੇ ਅਤੇ ਵੀ ਉਹ ਪੇਪਰ ਵੀ ਕੱਢੀ ਜਾਂਦੇ ਸੀ। ਕਈ ਵੀਰਾਂ ਦੇ ਤਾਂ ਸਾਲ ਸਾਲ ਤੋਂ ਬਾਅਦ ਵੀ ਨਿਕਲੇ ਆ। ਹੁਣ ਪਰ ਇਸ ਹਿਸਾਬ ਇਸ ਸਾਲ ਜਿਸ ਤਰ੍ਹਾਂ ਇਹਨਾਂ ਨੇ ਸਖਤਾਈ ਕੀਤੀ ਆ, ਹੈ ਨਾ, ਕਾਨੂੰਨ ਨੇ, ਸਰਕਾਰ ਨੇ ਇੱਥੋਂ ਦੀ ਨੇ, ਅਤੇ ਵੀ ਉਹ ਕੋਈ ਜਿਵੇਂ ਵੇਖਦੇ ਆ ਛਾਣਬੀਣ, ਜਿਵੇਂ ਪੇਪਰ ਆ ਕੋਈ ਘੱਟ ਆ ਜਾਂ ਉਹਨਾਂ ਨੂੰ ਲੱਗਦਾ ਕੋਈ ਪੇਪਰ ਫੇਕ ਭਰੇ ਹੋਏ ਆ ਜਾਂ ਵੀ ਕੋਈ ਵੀ ਕਿਸੇ ਵੀ ਤਰ੍ਹਾਂ ਤਰ੍ਹਾਂ ਲੱਗਦਾ, ਅਤੇ ਉਹ ਜਿਹੜੇ ਉਹ ਪੇਪਰ ਬਲੋਕ ਹੀ ਕਰਦੇ ਆ, ਉਹ ਨੂਲਾ ਉਸ ਤਾਂ ਚੁੱਕਦੇ ਹੀ ਨਹੀਂ ਗੇ ਅਤੇ ਵੀ ਉਹ ਦਿੰਦੇ ਹੀ ਨਹੀਂ ਗੇ। ਉਸ ਕਰਕੇ ਵੀ ਹੁਣ ਜਿੱਥੋਂ ਹੁਣ ਤੁਸੀਂ ਭਰਾਏ ਆ ਉਹਨਾਂ ਤੋਂ ਪੁੱਛੋ ਵੀ ਉਸ ਏਰੀਏ 'ਚ, ਕਿਉਂਕਿ ਆਪਾਂ ਦੱਸਿਆ ਸੀਗਾ ਦੂਸਰੇ ਚੈਨਲ 'ਤੇ ਵੀ ਜਿਹੜੇ ਉਨੱਤੀ ਜ਼ਿਲ੍ਹੇ ਆ, ਹੈ ਨਾ, ਉਨੱਤੀ ਜ਼ਿਲ੍ਹੇ ਆਏ ਆ, ਉਨੱਤੀ ਜ਼ਿਲ੍ਹਿਆਂ ਦੇ ਪਰਫਾਤੂਰੇ ਆਏ ਆ ਵੀ ਜਿੱਥੇ ਕਿ ਅਨਲੀਗਲ ਪੇਪਰ ਭਰੇ ਗਏ ਸੀਗੇ ਪਿਛਲੇ ਸਾਲ, ਅਤੇ ਉੱਥੋਂ ਦੇ ਜਿਹੜੇ ਬਹੁਤ ਜ਼ਿਆਦਾ ਬੰਦਿਆਂ ਦੇ ਵੀਰਾਂ ਦੇ ਪੇਪਰ ਆ ਜਿਹੜੇ ਉਹ ਬਲੋਕ ਕੀਤੇ ਆ। ਅਤੇ ਤਾਂ ਹੁਣ ਉਹ ਤੁਹਾਨੂੰ ਵੀ ਮਤਲਬ ਉੱਥੋਂ ਪਤਾ ਕਰੋ ਜਿੱਥੇ ਤੁਸੀਂ ਪੇਪਰ ਭਰਾਏ ਸੀਗੇ ਵੀ ਕਿਹੜਾ ਜ਼ਿਲ੍ਹਾ ਵਾ ਜਾਂ ਉਹ ਬਲੋਕ ਲਿਸਟ 'ਚ ਆਇਆ ਹੋਇਆ ਵਾ ਵੀ ਤਾਂ ਕਰਕੇ ਕੋਈ ਵੀ ਨਿਕਲਦੇ ਗੇ ਵੀ, ਜਾਂ ਫਿਰ ਜੇ ਤੁਹਾਨੂੰ ਕੋਈ ਉਹ ਕਹਿੰਦਾ ਵਾ ਜਿਹਨੇ ਤੁਹਾਡੇ ਪੇਪਰ ਭਰਾਏ ਆ ਮਾਲਕ ਨੇ, ਏਜੰਟ ਨੇ, ਵੀ ਜਾਂ ਤੁਹਾਡੇ ਕੋਟੇ 'ਚ ਆ ਗਏ ਜਾਂ ਵੇਟ ਕਰੋ, ਅਤੇ ਫਿਰ ਤੁਸੀਂ ਵੇਟ ਕਰ ਸਕਦੇ ਆ। ਵੈਸੇ ਹੁਣ ਤਾਂ ਤੁਸੀਂ ਵੇਟ ਹੀ ਕਰ ਸਕਦੇ ਹੋ ਉਹਨਾਂ ਨਾਲ ਗੱਲਬਾਤ ਕਰਕੇ, ਕਿਉਂਕਿ ਹੁਣ ਤਾਂ ਜਿਹੜਾ ਇਸ ਸਾਲ ਦੇ ਪੇਪਰਾਂ ਦਾ ਟਾਈਮ ਵੀ ਆ ਜਿਹੜਾ ਲੰਘ ਚੁੱਕਿਆ ਵਾ, ਵੀ ਨਵੰਬਰ ਤੀਹ ਨਵੰਬਰ ਤੱਕ ਹੀ ਸੀ ਲਾਸਟ ਡੇਟ, ਅਤੇ ਹੁਣ ਤਾਂ ਕੋਈ ਹੱਲ ਵੀ ਨਹੀਂ ਗਾ। ਅਤੇ ਬਾਕੀ ਤੁਸੀਂ ਉਹਨਾਂ ਨਾਲ ਗੱਲਬਾਤ ਕਰਕੇ ਪੁੱਛ ਸਕਦੇ ਆ ਵੀ ਉਹ ਅੱਗੇ ਚੱਲ ਪਤਾ ਵੀ ਕਰ ਸਕਦੇ ਆ ਵੀ ਜੇ ਸਹੀ ਸਾਰਾ ਕੁਛ ਸਹੀ ਸੀਗਾ ਵੀ ਫਿਰ ਕਿਉਂ ਨਹੀਂ ਪੇਪਰ ਨਿਕਲੇ ਗੇ, ਅਤੇ ਉਹ ਜਾ ਕੇ ਪਤਾ ਕਰਕੇ ਤੁਹਾਨੂੰ ਦੱਸ ਸਕਦੇ ਆ।
ਹਾਂਜੀ ਮੈਡਮ, ਮੈਂ ਕਿਸੇ ਏਜੰਟ ਤੋਂ ਫਾਈਲ ਫਿਲ ਕਰਵਾਈ ਆ ਨੌ ਮਹੀਨਿਆਂ ਵਾਲੀ, ਉਹ ਕਹਿੰਦੇ ਆ ਮਾਰਚ ਤੋਂ ਬਾਅਦ ਕੰਮ ਬਣ ਜੂਗਾ। ਹਾਂਜੀ, ਇਹ ਵੀ ਠੀਕ ਆ ਜੀ। ਜਿਵੇਂ ਹੁਣ ਫਰਵਰੀ 'ਚ ਕਲੈਕਟ ਹੋਣੇ ਆ ਪੇਪਰ, ਫਰਵਰੀ ਸੱਤ, ਪੰਜ ਅਤੇ ਬਾਰਾਂ ਨੂੰ। ਉਸ ਤੋਂ ਬਾਅਦ ਹੈਗਾ ਵਾ ਵੀਹ ਪੱਚੀਆਂ ਕੁ ਦਿਨਾਂ ਦਾ ਹੁੰਦਾ ਟਾਈਮ ਅਤੇ ਵੀ ਪੇਪਰ ਨਿਕਲਣ ਦਾ, ਜਿਹੜੇ ਨੌ ਮਹੀਨੇ ਵਾਲੇ। ਸਾਲ ਵਾਲਿਆਂ 'ਤੇ ਆਪਾਂ ਤੁਹਾਨੂੰ ਅੱਗੇ ਵੀ ਦੱਸਿਆ ਪਿਛਲੀ ਵੀਡੀਓ 'ਤੇ, ਟਾਈਮ ਲੱਗ ਜਾਂਦਾ। ਹਾਂਜੀ, ਹਾਂ, ਹੋ ਸਕਦਾ ਵਾ ਵੀ ਤੁਹਾਡਾ ਵੀ ਹੋ ਹੀ ਸਕਦਾ ਵਾ ਵੀ ਬਣ ਜੂਗਾ, ਜਿਵੇਂ ਫਰਵਰੀ 'ਚ ਕਲੈਕ ਹੋਣਗੇ ਅਤੇ ਮਾਰਚ ਤੱਕ ਜਿਹੜੇ ਤੁਹਾਡੇ ਪੇਪਰ ਆ ਉਹ ਨਿਕਲ ਆਉਣਗੇ। ਆਪਾਂ ਹੁਣ ਪਿੱਛੇ ਦੱਸ ਕੇ ਵੀ ਹਟੇ ਆ ਵੀ ਜਿਸ ਹਿਸਾਬ ਨਾਲ ਐਤਕੀ ਕੋਟਾ ਜ਼ਿਆਦਾ ਸੀ, ਪੇਪਰ ਘੱਟ ਭਰੇ ਗਏ ਆ, ਅਤੇ ਵੀ ਉਹ ਪੂਰੇ ਪੂਰੇ ਜੇ ਤੁਹਾਡੇ ਸਹੀ ਉਹਨੇ ਪੇਪਰ ਭਰੇ ਆ, ਸਹੀ ਸਾਰੇ ਡਾਕੂਮੈਂਟ ਲਾਏ ਆ, ਅਤੇ ਉਹ ਜਿਹੜੇ ਪੂਰੇ ਪੂਰੇ ਚਾਂਸ ਇਸ ਵਾਰ ਪੇਪਰ ਨਿਕਲਣ ਦੇ ਹੈਗੇ। ਇੱਕ ਵੀਰ ਦਾ ਕਮੈਂਟ ਸੀਗਾ ਜੀ, ਉੱਧਰ ਆ ਕੇ ਡਰਾਈਵ ਕਰ ਸਕਦੇ ਆ? ਇਹਦੇ 'ਤੇ ਆਪਾਂ ਜੀ ਪੂਰੀ ਵੀਡੀਓ ਬਣਾਵਾਂਗੇ ਜਿਸ ਦਿਨ ਟਾਈਮ ਲੱਗਾ, ਵੀ ਇੱਥੇ ਆਪਾਂ ਕਿਵੇਂ ਡਰਾਈਵ ਕਰ ਸਕਦੇ ਹਾਂ ਅਤੇ ਵੀ ਕਾਹਦੇ ਕਾਹਦੇ ਚੀਜ਼ਾਂ ਦੀ ਆਪਾਂ ਨੂੰ ਲੋੜ ਪੈਂਦੀ ਆ। ਹਾਂਜੀ, ਤੁਸੀਂ ਕਿਹੜੇ ਏਰੀਏ 'ਚ ਰਹਿੰਦੇ ਆ? ਹਾਂਜੀ, ਅਸੀਂ ਪੁਲੀਆ 'ਚ ਰਹਿੰਦੇ ਹਾਂ ਅਤੇ ਲੇਚਾ ਸ਼ਹਿਰ ਆ। ਉਹ ਵੀਰਾਂ ਦੇ ਕਮੈਂਟ ਜਿਹੜੇ ਆ ਰਹੇ ਆ ਵੀ ਮੇਰੇ ਕੋਟੇ ਵਿੱਚ ਆਇਆ ਸੀ, ਕਿਸੇ ਦੇ ਸੱਤ ਮਹੀਨੇ ਹੋ ਗਏ ਆ, ਵੀ ਨੂਲਾ ਉਸਦਾ ਨਹੀਂ ਨਿਕਲਿਆ। ਵੀਰੇ ਜੀ, ਹੁਣ ਆਪਾਂ ਉੱਪਰ ਦੱਸ ਕੇ ਹਟੇ ਆ ਵੀ ਇਹ ਤੁਸੀਂ ਪਤਾ ਕਰੋ ਬਈ ਕੋਟੇ 'ਚ ਆਇਆ ਵੀ ਨਿਕਲੇ ਕਾਹਤੋਂ ਨਹੀਂ ਗਏ, ਵੀ ਕਿਉਂਕਿ ਤੁਹਾਨੂੰ ਹੁਣ ਆਪਾਂ ਸਾਰਾ ਉੱਪਰ ਦੱਸਿਆ ਹੀ ਆ ਵੀ ਇੰਨੇ ਕਈ ਜ਼ਿਲ੍ਹੇ ਆ ਹੁਣ ਜਿਹੜੇ ਇੱਥੇ ਬਲੋਕ ਹੋ ਚੁੱਕੇ ਆ, ਜਿਨ੍ਹਾਂ 'ਚ ਫੇਕ ਪੇਪਰ ਭਰੇ ਗਏ ਸੀਗੇ, ਵੀ ਉਸ ਜ਼ਿਲ੍ਹੇ 'ਚ ਵਿੱਚ ਤਾਂ ਨਹੀਂ ਗਏ ਤੁਸੀਂ। ਵੀ ਆਪਾਂ ਦੂਸਰੇ ਚੈਨਲ 'ਤੇ ਦੱਸਿਆ ਵੀ ਇਹ ਕਿਹੜੇ ਕਿਹੜੇ ਜ਼ਿਲ੍ਹੇ ਆ ਉਹ, ਅਤੇ ਉੱਥੇ ਤੁਸੀਂ ਜਾ ਕੇ ਪੂਰੀ ਪੂਰੀ ਵੀਡੀਓ ਦੇਖ ਸਕਦੇ ਆ। ਅਤੇ ਬਾਕੀ ਤੁਸੀਂ ਆਪਣੇ ਉਸ ਮਾਲਕ ਨਾਲ ਵੀ ਗੱਲ ਕਰੋ ਵੀ ਜਿਹੜੇ ਪੇਪਰ ਕੋਟੇ ਵਿੱਚ ਆਏ ਆ ਵੀ ਨਿਕਲ ਕਾਹਤੋਂ ਨਹੀਂ ਸਕਦੇ, ਕਿਉਂਕਿ ਸਰਕਾਰ ਦੀ ਨਿਕਲੇ ਕਾਹਤੋਂ ਨਹੀਂ, ਕਿਉਂਕਿ ਸਰਕਾਰ ਦੀ ਸਖਤਾਈ ਦੀ ਵਜ੍ਹਾ ਨਾਲ ਇਸ ਵਾਰ ਆ ਜਿਹੜੇ ਪੇਪਰ ਬਹੁਤ ਜ਼ਿਆਦਾ ਬਲੋਕ ਹੋਏ ਆ। ਮਾਰਚ ਦੇ ਪੇਪਰ ਨਿਕਲ ਸਕਦੇ ਆ ਜਾਂ ਨਹੀਂ? ਇਹ ਵੀ ਵੀਰ ਜੀ ਤੁਹਾਡਾ ਉਹੀ ਆਨਸਰ ਆ ਜਿਹੜਾ ਆਪਾਂ ਉੱਪਰ ਦੇ ਕੇ ਹਟੇ ਆ ਦੋ ਕਮੈਂਟਾਂ ਦਾ। ਹਾਂਜੀ, ਇੱਕ ਕਮੈਂਟ ਸੀਗਾ ਜੀ ਮੇਰੀ ਭੈਣ ਦਾ ਵੀ ਤੁਸੀਂ ਇਟਲੀ ਦੇ ਵਿੱਚ ਵੀ ਮੇਰੇ ਬੇਟੇ ਨੇ ਆਉਣਾ ਵਾ, ਵੀ ਕੀ ਪ੍ਰੋਸੈਸ ਆ, ਅਤੇ ਵੀ ਉਹ ਉਹਦੇ 'ਤੇ ਤੁਸੀਂ ਜ਼ਰੂਰ ਵੀਡੀਓ ਬਣਾਇਓ, ਵੀ ਦੱਸਿਓ ਵੀ ਇੱਕ ਇਸ ਤਰ੍ਹਾਂ ਨਾਲ ਇਟਲੀ ਆ ਸਕਦਾ। ਹਾਂਜੀ, ਉਹਦੇ 'ਤੇ ਆਪਾਂ ਵੀਡੀਓ ਜ਼ਰੂਰ ਬਣਾਵਾਂਗੇ, ਕਿਉਂਕਿ ਹੁਣ ਆਪਣੀ ਵੀਡੀਓ ਬਹੁਤ ਜ਼ਿਆਦਾ ਲੰਬੀ ਹੋ ਜਾਣੀ ਆ, ਅਤੇ ਆਪਾਂ ਉਸ 'ਤੇ ਜ਼ਰੂਰ ਵੀਡੀਓ ਬਣਾਵਾਂਗੇ ਵੀ ਇਟਲੀ ਜੇ ਕਿਸੇ ਨੇ ਨਵੇਂ ਬੰਦੇ ਨੇ ਆਉਣਾ ਵਾ ਅਤੇ ਉਹਦਾ ਕੀ ਪ੍ਰੋਸੈਸ ਆ। ਪ੍ਰੋਸੈਸ ਤਾਂ ਚਲੋ ਇਹੀ ਆ, ਵਰਕ ਪਰਮਿਟ ਹੀ ਆ, ਅਤੇ ਚਲੋ ਆਪਾਂ ਫਿਰ ਵੀ ਪੂਰੀ ਤੁਹਾਨੂੰ ਵੀਡੀਓ ਬਣਾ ਕੇ ਵੀ ਕਿਹੜੇ ਕਿਹੜੇ ਪੇਪਰ ਭਰੇ ਜਾ ਸਕਦੇ ਆ ਜਾਂ ਕਿਹੜੇ ਵਧੀਆ ਹੁੰਦੇ ਆ, ਕਿਹਨਾਂ ਪੇਪਰਾਂ 'ਤੇ ਆ ਸਕਦੇ ਆ, ਉਹ 'ਤੇ ਆਪਾਂ ਪੂਰੀ ਵੀਡੀਓ ਬਣਾਵਾਂਗੇ। ਵੈਸੇ ਤਾਂ ਆਪਣੇ ਦੂਸਰੇ ਚੈਨਲਾਂ 'ਤੇ ਉਹ ਪਾਈ ਵੀ ਹੋਈ ਆ ਵੀਡੀਓ, ਪਿੱਛੇ ਜਾ ਕੇ ਤੁਸੀਂ ਦੇਖ ਸਕਦੇ ਆ ਵਤਨੋਂ ਦੂਰ ਪੰਜਾਬੀ ਤੇ ਇਟਾਲੀਅਨ ਵੋਇਸ 'ਤੇ। ਅਤੇ ਬਾਕੀ ਆਪਾਂ ਚਲੋ ਇਸ ਚੈਨਲ 'ਤੇ ਵੀ ਜਿਸ ਦਿਨ ਟਾਈਮ ਲੱਗਾ ਅਤੇ ਆਪਾਂ ਪੂਰੀ ਵੀਡੀਓ ਬਣਾਵਾਂਗੇ।
ਤੇ ਇੱਕ ਆਹ ਕਮੈਂਟ ਆਪਾਂ ਨੂੰ ਬਹੁਤ ਜ਼ਿਆਦਾ ਆ ਰਿਹਾ ਜੀ ਸਤਾਲੇ ਦੇ ਕੰਮ ਬਾਰੇ, ਤੁਸੀਂ ਵੀਡੀਓ ਬਣਾ ਕੇ ਦੱਸਿਓ ਵੀ ਮੈਂ ਸਤਾਲੇ ਦੇ ਕੰਮ 'ਤੇ ਆਉਣਾ ਵਾ, ਵੀ ਜਿਹੜਾ ਆਹ ਗਾਈਆਂ ਦਾ ਕੰਮ ਹੁੰਦਾ ਵਾ, ਵੀ ਹੁਣ ਕੀ ਤਨਖਾਹ ਵਾ ਵੀ ਜਾਂ ਉੱਥੋਂ ਕਿੱਦਾਂ ਦੇ ਕੰਮ ਹੁੰਦੇ ਆ। ਹਾਂਜੀ, ਉਹ ਵੀ ਆਪਾਂ ਜ਼ਰੂਰ ਵੀਡੀਓ ਬਣਾ ਕੇ ਆਪਾਂ ਤੁਹਾਡੇ ਨਾਲ ਸ਼ੇਅਰ ਕਰਾਂਗੇ। ਠੀਕ ਆ ਜੀ, ਹੁਣ ਆਪਾਂ ਮਿਲਾਂਗੇ ਅਗਲੀ ਵੀਡੀਓ 'ਚ, ਤੇ ਹੁਣ ਦਿਓ ਆਗਿਆ ਜੇ ਕੋਈ ਗਲਤੀ ਹੋ ਗਈ ਬੋਲਣ 'ਚ। ਵੈਸੇ ਤਾਂ ਅੱਜ ਮੈਂ ਫ੍ਰੀ ਸੀਗੀ, ਆਰਾਮ ਨਾਲ ਬੈਠ ਕੇ ਵੀਡੀਓ ਬਣਾਈ ਆ, ਕਿਉਂਕਿ ਜਦੋਂ ਕੰਮ 'ਤੇ ਜਾਣਾ ਹੁੰਦਾ ਕਾਹਲੀ ਹੁੰਦੀ ਆ, ਉਦੋਂ ਜਲਦੀ ਜਲਦੀ ਵੀਡੀਓ ਬਣਾਉਂਦੇ ਆ। ਤੇ ਚਲੋ ਫਿਰ ਵੀ ਜੇ ਕੋਈ ਹੈ ਨਾ ਵਾਧਾ ਘਾਟਾ ਹੋ ਜਾਂਦਾ ਵਾ ਤੇ ਉਹਦੇ ਲਈ ਆਪਾਂ ਮਾਫੀ ਚਾਹੁੰਦੇ ਹਾਂ। ਆਪਾਂ ਮਿਲਾਂਗੇ ਤੁਹਾਨੂੰ ਅਗਲੀ ਵੀਡੀਓ 'ਚ ਲੈ ਕੇ ਤੁਹਾਡੇ ਕਮੈਂਟਾਂ ਦੇ ਜਵਾਬ, ਕੋਈ ਨਵੀਂ ਜਾਣਕਾਰੀ, ਜਿਨ੍ਹਾਂ ਨੇ ਵੀਰਾਂ ਭੈਣਾਂ ਨੇ ਇਟਲੀ ਆਉਣਾ ਉਹਨਾਂ ਲਈ, ਤੇ ਜਾਂ ਜਿਹਨੇ ਹੋਰ ਵੀ ਕੋਈ ਪੁੱਛਣਾ ਹੁੰਦਾ ਆਪਾਂ ਨੂੰ ਕਮੈਂਟ ਕਰਕੇ ਤੁਸੀਂ ਪੁੱਛ ਸਕਦੇ ਆ, ਤੇ ਆਪਾਂ ਉਹਦਾ ਆਨਸਰ ਤੁਹਾਨੂੰ ਜ਼ਰੂਰ ਦਿੰਦੇ ਹੁੰਦੇ ਹਾਂ। ਜਾਣਕਾਰੀ ਵਾਲਾ, ਜਿਹੜਾ ਜਾਣਕਾਰੀ ਵਾਲਾ ਹੁੰਦਾ ਉਹਦਾ ਆਪਾਂ ਤੁਹਾਨੂੰ ਵੀਡੀਓ ਬਣਾ ਕੇ, ਤੇ ਜਿਹੜਾ ਹੁੰਦਾ ਵਾ ਆਪਾਂ ਨੂੰ ਲੱਗਦਾ ਵੀ ਆਪਾਂ ਤੁਸੀਂ ਪੁੱਛਿਆ ਵਾ ਵੀ ਆਪਾਂ ਜਲਦੀ ਰਿਪਲਾਈ ਕਰਨਾ, ਤੁਹਾਨੂੰ ਉਹਦਾ ਆਨਸਰ ਚਾਹੀਦਾ, ਤੇ ਉਹ ਆਪਾਂ ਨਾਲ ਦੀ ਨਾਲ ਥੱਲੇ ਰਿਪਲਾਈ ਕਰਦੇ ਹਾਂ ਤੁਹਾਨੂੰ। ਠੀਕ ਆ ਜੀ, ਮਿਲਦੇ ਹਾਂ ਹੁਣ ਅਗਲੀ ਵੀਡੀਓ 'ਚ। Bye bye.